ਕੀ ਤੁਸੀਂ ਵੀ ਮੇਰੇ ਵਾਂਗ ਸਪੈਸ਼ਲ ਔਪ ਸੀਜ਼ਨ ਦੋ ਦੀ ਵੇਟ ਕਰ ਰਹੇ ਸੀ ਤੇ ਜਦ ਸੀਜ਼ਨ ਰਿਲੀਜ਼ ਹੋ ਚੁੱਕਿਆ ਹੈ ਤਾਂ ਉਸ ਨੂੰ ਔਨ ਰਿਪੀਟ ਦੇਖ ਰਹੇ ਹੋ? ਉਹ ਗੱਲ ਤਾਂ ਚਲੋ ਵਧੀਆ ਹੈ, ਪਰ kay kay menon ਦੀ ਕੁਝ ਅਜਿਹੀ ਵੈਬ ਸੀਰੀਜ਼ ਤੇ ਫਿਲਮਾਂ ਦੀ ਰਿਕਮੈਂਡੇਸ਼ਨਸ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਸਭ ਤੋਂ ਪਹਿਲਾਂ ਹੀ ਸਾਲ ਦੋ ਹਜ਼ਾਰ ਵੀਹ ਵਿੱਚ ਆਈ ਸਪੈਸ਼ਲ ਔਪ ਸੀਜ਼ਨ ਇੱਕ, ਜਿੱਥੇ kay kay menon ਬਣੇ ਸੀ ਰਾਅ ਦੇ ਸੀਨੀਅਰ ਆਫੀਸਰ ਹਿੰਮਤ ਸਿੰਘ। ਨਾ ਗੋਲੀਬਾਰੀ, ਨਾ ਹੰਗਾਮਾ, ਹਿੰਮਤ ਸਿੰਘ ਖੇਡਦੇ ਨੇ ਚੁੱਪਚਾਪ। ਉਹਨਾਂ ਦਾ ਸ਼ੱਕ ਹੈ ਕਿ ਸਾਰੇ ਵੱਡੇ ਹਮਲੇ ਪਿੱਛੋਂ ਇੱਕ ਆਤੰਕਵਾਦੀ ਖਲਨਾਇਕ ਹੈ। ਇਹ ਕਹਾਣੀ ਇਹ ਸਾਬਤ ਕਰਦੀ ਹੈ ਕਿ ਅਸਲ ਹੀਰੋ ਆਵਾਜ਼ ਨਹੀਂ, ਅਕਲ ਨਾਲ ਹੁੰਦਾ ਹੈ। ਤੇ ਹੁਣ ਗੱਲ ਕਰਦੇ ਹਾਂ ਦੋ ਹਜ਼ਾਰ ਨੌਂ ਦੀ ਫਿਲਮ ਗੁਲਾਲ ਦੀ। ਇਹ ਫਿਲਮ ਸੀ ਅਨੁਰਾਗ ਕਸ਼ਯਪ ਦੀ, ਜਿੱਥੇ ਮੈਨਨ ਬਣਿਆ ਸੀ ਇੱਕ ਅਜਿਹਾ ਆਗੂ ਜੋ ਰਾਜਪੂਤ ਅਹੰਕਾਰ ਵਿੱਚ ਬੁਰੀ ਤਰ੍ਹਾਂ ਡੁੱਬਿਆ ਹੋਇਆ ਸੀ। kay kay menon ਨੇ ਐਕਟਿੰਗ ਨਾਲ ਦਰਸ਼ਕਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਆਖਰ ਵਿੱਚ ਗੱਲ ਕਰਦੇ ਹਾਂ The Railway Men ਦੀ, ਜੋ ਦੋ ਹਜ਼ਾਰ ਤੇਈ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਈ ਸੀ, ਜਿਸ ਵਿੱਚ kay kay menon ਨੇ ਨਿਭਾਇਆ ਸੀ ਰਤੀ ਪਾਂਡੇ ਦਾ ਕਿਰਦਾਰ, ਇੱਕ ਸਟੇਸ਼ਨ ਮਾਸਟਰ ਜੋ ਭੋਪਾਲ ਗੈਸ ਜੋ ਭੋਪਾਲ ਗੈਸ ਸੈਂਟਰ ਸਮੇਂ ਲੋਕਾਂ ਦੀ ਜਾਨ ਬਚਾਉਣ ਲਈ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਨਾ ਸਿਰਫ ਹਿੰਮਤ ਸਗੋਂ ਦਿਲ ਵੀ ਦਿਖਾਇਆ।